ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸਭ ਨਾਨਕ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਹਰ ਇੱਕ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ। ਸੱਜਣੋ, ਅੱਜ ਆਪਾਂ ਜਿਹੜਾ video ਬਣਾਉਣ ਲੱਗੇ ਹਾਂ ਪਿੰਡ ਦੂਲ ਨੌ, ਨੇੜੇ ਰਹਿ ਗਿਆ ਮਸਤਗੜ੍ਹ ਤੇ ਖੇਮਕਰਨ ਬਾਰਡਰ, ਜ਼ਿਲ੍ਹਾ ਇਹਨੂੰ ਤਰਨਤਾਰਨ ਸਾਹਿਬ ਆ ਗਿਆ, ਤਹਿਸੀਲ ਪੱਟੀ। ਬਾਈ ਸਤਨਾਮ ਸਿੰਘ ਸਰਪੰਚ ਦੇ ਫਾਰਮ ਤੇ ਪਹੁੰਚੇ ਆ। ਅੱਗੇ ਵੀ ਇਸ ਫਾਰਮ ਤੋਂ ਆਪਾਂ ਕੋਈ ਦਸ ਨੌ ਦਸ ਦੇ ਤਕਰੀਬ ਪਸ਼ੂ ਵਿਖਾਏ ਸੀ। ਅੱਜ ਵੀ ਛੇ ਪਸ਼ੂ ਆ, ਪੰਜ ਮੱਝਾਂ ਏ ਤੇ ਇੱਕ ਸੱਜਣੋਂ ਵਹਿੜ ਆ। ਤੇ ਪੀਸ ਹਰ ਇੱਕ ਵੈਰਾਈਟੀ ਸੱਜਣੋ, ਠੀਕ ਆ ਜੀ। ਬੂਰੀ ਆ ਨੀਲੀ ਰਾਵੀ ਦੇ ਵਿੱਚ, ਦੂਜੇ ਨੰਬਰ ਤੇ ਟੇਢੇ ਕੱਟ ਦੇ ਵਿੱਚ ਸੱਜਣੋ ਨੀਲੀ ਰਾਵੀ ਦੀ ਟੇਢੇ ਕੱਟ ਵਾਲੀ ਮੀਨੀ ਝੋਟੀ। ਤੀਜੇ ਨੰਬਰ ਤੇ ਵੀ ਮੀਨੀ ਆ, ਨੀਲੀ ਚ ਆ ਗਈ ਆ, ਠੀਕ ਹੈ ਜੀ। ਤੇ ਕੱਟ ਕੁੱਟ ਬਹੁਤ ਸੋਹਣੇ ਮਈਆਂ ਦੇ, ਸਾਰਾ ਹੀ ਜਿੰਨਾ ਵੀ ਆ ਬਾਰਡਰ ਤੇ, ਬਿਲਕੁਲ ਬਾਰਡਰ ਦੇ ਉੱਪਰ ਹੀ ਬੈਠੇ ਆ, ਜ਼ੀਰੋ ਲਾਈਨ ਦੇ, ਠੀਕ ਹੈ ਜੀ। ਇਹ ਪਿੰਡ ਦੂਲ ਨੌ ਜ਼ੀਰੋ ਬਾਰਡਰ ਤੇ ਮੇਨ ਤੇ ਆ। ਤੇ ਨੀਲੀ ਰਾਵੀ ਆ ਮੱਝਾਂ ਕੋਲ ਸੱਜਣੋ ਚੰਗਾ ਦੁੱਧ ਤੇ ਆ ਜਿਹੜੀ ਸਾਹਮਣੇ ਮੈਂ ਵੇਖ ਰਿਹਾ ਤੇਰਾਂ ਚੌਦਾਂ ਕਿਲੋ ਦੁੱਧ ਚੱਲ ਰਹੀ ਹੈ ਐਂਡ ਤੇ ਵਹਿੜ ਆ। ਤੇ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਸਰਪੰਚ ਸਾਹਿਬ ਨਾਲ ਕਰਕੇ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਜੇ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਹਾਂਜੀ
ਤੇ ਟਾਈਮ ਤੇ ਦਿੱਤਾ ਪਾ, ਪਰ ਪੀਸ ਹੀ ਕੱਢ ਕੱਢ ਕੇ ਲਿਆਂਦੇ ਜੇ ਹੈਂ, ਜਿਵੇਂ ਕਹਿ ਦਿੰਦੇ ਚੁਣ ਚੁਣ ਕੇ।
ਹਾਂਜੀ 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 ਹਾਂਜੀ, ਕਿਰਪਾ ਜੀ। ਹਾਂਜੀ ਹਾਂਜੀ।
ਠੀਕ ਹੈ, ਐਡਰੈਸ ਕਰੀਏ ਬਾਈ ਜੀ ਨੋਟ ਕਰਾਂ।
ਐਡਰੈਸ ਆਪਣਾ ਦੂਲ ਨੌ, ਮਸਤਗੜ੍ਹ ਲਾਗੇ।
ਹੂੰ ਹਾਂ ਬਿਲਕੁਲ ਉੱਤੇ
ਹਾਂਜੀ, ਖੇਮਕਰਨ ਦੇ ਨੇੜੇ, ਪੰਜ ਕਿਲੋਮੀਟਰ ਇੱਥੋਂ ਖੇਮਕਰਨ ਨੇ।
ਠੀਕ ਆ।
ਹਾਂਜੀ, ਤੇ ਜ਼ਿਲ੍ਹਾ ਹੈਗਾ ਤਰਨਤਾਰਨ ਸਾਹਿਬ, ਬਲਾਕ ਵਲਟੋਹਾ ਤੇ ਤਹਿਸੀਲ ਪੱਟੀ।
ਹੂੰ ਠੀਕ ਆ। ਤੇ Mobile number?
ਅਠਾਨਵੇਂ ਇੱਕ ਸਤਵੰਜਾ ਉਨਾਹਠ ਜ਼ੀਰੋ ਬੱਤੀ।
ਠੀਕ ਆ। ਸ਼ੁਰੂਆਤ ਬੂਰੀ ਨੀਲੀ ਤੋਂ ਕਰੀਏ ਨਾ।
ਹਾਂਜੀ ਹਾਂਜੀ, ਪੂਰੀ ਜੀ।
ਕਿੰਨੇ ਕੁ ਦਿਨ ਰਹਿ ਗਏ ਬਾਈ ਦੱਸਿਆ ਨਾ?
ਇਹ ਤਾਂ ਅੱਠ ਤੋਂ ਦਸ ਦਿਨ ਲਊਗੀ।
ਦਸ ਦਿਨ ਬਾਕੀ ਰਹਿ ਗਏ।
ਹਾਂਜੀ ਹਾਂਜੀ।
ਵਾਹ, ਤੇ ਕਿੰਨਾ ਕੁ ਮਾਲਕਾਂ ਨੇ ਕੋਈ ਰਿਕਾਰਡ?
ਰਿਕਾਰਡ ਤਾਂ ਹੈਗਾ ਜੀ ਬਾਰਾਂ ਜੀ, ਬਾਰਾਂ ਲੀਟਰ ਨੂੰ ਦੱਸਿਆ।
ਠੀਕ ਆ, ਬਾਰਾਂ ਕਿਲੋ ਪਹਿਲਾਂ ਨੇ ਐਰ ਕਿ ਦੂਜੇ?
ਹਾਂ ਹਾਂਜੀ, ਪਹਿਲਣ ਨਹੀਂ, ਦੂਜੇ ਸੂਏ। ਹਾਂਜੀ, ਪਹਿਲਣ ਨੇ ਕੱਢਿਆ ਤੇ ਦੂਜੇ ਸੂਏ ਹੁਣ ਸੂਣਾ ਨੇ।
ਹਾਂ ਹਾਂ ਉਹੀ ਪਹਿਲਾਂ ਨੇ ਬਾਰਾਂ ਕਿਲੋ ਕੱਢਿਆ ਤੇ ਦੂਜੇ ਸੂਏ ਸੂਣਾ।
ਹਾਂਜੀ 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 ਹਾਂਜੀ।
ਤੇ ਖੋਲ ਕੇ ਤੋਰਾ ਚੈੱਕ ਕਰਾਈਏ ਬਾਈ।
ਹਾਂ ਖੋਲ।
ਦੂਸਰਾ ਸੂਆ ਸੱਜਣੋ ਬਿਲਕੁਲ ਤਿਆਰੀ ਤੇ ਆ, ਦਸ ਕੁ ਦਿਨ ਦਾ ਸਮਾਂ, ਝੋਟੀ ਸੋਹਣੀ ਆ, ਕਿੰਗਰੇ ਵਾਲਾ ਸਿੰਗ ਲੱਗਾ ਤੇ ਤਿਲਾਂ ਵਾਲੀ ਪੂਰੀ ਆ ਗਈ।
ਹਾਂਜੀ ਹਾਂਜੀ। ਉਹਨੂੰ ਪਰਾਂ ਨੂੰ।
ਠੀਕ ਆ ਜੀ।
ਹੂੰ
ਇੱਕ ਮੇਰਾ ਵੀਰ ਕਮੈਂਟਾਂ ਦੇ ਵਿੱਚ ਆਂਦਾ ਤਿਲਾਂ ਵਾਲੀ ਕੀ ਹੁੰਦੀ ਆ, ਤੇ ਇੱਕ ਰੱਤੀ ਪੂਰੀ ਹੁੰਦੀ ਆ, ਇੱਕ ਤਿਲਾਂ ਵਾਲੀ।
ਹੂੰ ਹੂੰ।
ਤਿਲਾਂ ਵਾਲੀ ਇਹਨੂੰ ਆਂਦੇ ਆ ਕਿ ਜਿਹੜੇ ਤਿਲ ਪਏ ਆ ਉੱਪਰ। ਠੀਕ ਆ। ਮੈਂ ਚੰਗੀ ਸੋਹਣੀ ਆ, ਮਧਰੀਆਂ ਗੋਡੀਆਂ ਦੇ ਵਿੱਚ ਆਮ ਕਰਕੇ ਸਾਡੀ ਬਾਰਡਰ ਬੈਲਟ ਦੀਆਂ ਮਈਆਂ ਜਿਹੜੀਆਂ ਖਾਸ ਕਰਕੇ ਪੈਂਦੀਆਂ। ਤੇ ਬਾਕੀ ਝੋਲੀ ਝਾਲੀ ਬਿਲਕੁਲ ਬਹੁਤ ਵਧੀਆ ਬਣਾ ਰਹੀ ਆ।
ਹਾਂਜੀ।
ਤੇ ਢਿੱਲ ਵਿਖਾਇਓ ਇੱਕ ਰਾਂ ਲਾ ਲੂਗੇ। ਲਓ ਜੀ, ਥਾਂ ਨੋਕ ਵਾਲਾ ਸੱਜਣੋਂ ਥਾਂ ਲੱਗਾ ਤੇ ਵੈਲ ਵਰਲ ਚੰਗੀ ਮੈਂ ਇਹਦੀ।
ਤੇ ਇਹਦਾ ਸਰਪੰਚ ਸਾਹਿਬ ਮੁੱਲ ਕੀ ਆ?
ਮੁੱਲ ਇਹਦਾ ਪਚਾਨਵੇਂ ਮੰਗਦੇ ਆ।
ਪਚਾਨਵੇਂ ਹਜ਼ਾਰ।
ਹਾਂਜੀ, ਤੇ ਨੱਬੇ ਦੀ ਛੱਡ ਦਾਂਗੇ।
ਓਕੇ ਆ ਜੀ, ਠੀਕ ਆ।
ਹਾਂਜੀ।
ਅੱਗੇ ਟੇਢੇ ਕੱਟ ਵਾਲੀ ਨੀਲੀ ਆ ਗਈ ਹਨਾ।
ਆਹ ਨੀਲੀ। ਹਾਂ ਹਾਂਜੀ ਨੀਲੀ ਆ ਗਈ ਜੀ।
ਹਾਂ, ਤੇ ਥੱਲੇ ਧੁੰਨ ਧੁੰਨ ਦੇ ਵੀ ਨਿਸ਼ਾਨੀਆਂ, ਅਗਲੇ ਪੈਰਾਂ ਦੇ ਮੂਰ ਦੇ ਵੀ ਤੇ ਥਣਾਂ ਦੇ ਵੀ, ਥਣ ਵੀ ਵਿੱਚੋਂ ਵਿੱਚੋਂ ਸੱਜਣੋਂ ਗੁਲਾਬੀ ਆ ਗਏ ਹਨਾ।
ਹਾਂਜੀ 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 ਹਾਂਜੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਜੀ।
ਦੁੱਧ ਕਿੰਨਾ ਸਰਪੰਚ ਸਾਹਿਬ?
ਦੁੱਧ ਅੱਠ ਲੀਟਰ ਜੀ ਇਹਦੇ ਥੱਲੇ।
ਠੀਕ ਆ, ਅੱਠ ਕੁ ਲੀਟਰ ਆ ਗਿਆ।
ਹਾਂਜੀ, ਪਹਿਲੇ ਸੂਏ ਹਲੇ।
ਤੇ ਕੱਟੀ ਵੀ ਮਗਰ ਇਹੋ ਜਿਹੀ ਪਾਈ ਆ।
ਨੀਲੀ ਦੀ ਨੀਲੀ ਦੀ ਕੱਟੀ ਹੈ।
ਵਾਹ ਵਾਹ, ਕਿਆ ਬਾਤਾਂ ਹੈ, ਡਬਲ ਫਾਇਦਾ ਆ ਗਿਆ ਨਾ।
ਨੀਲੀ। ਹਾਂਜੀ ਹਾਂਜੀ।
ਕੱਟ ਸੱਜਣੋਂ ਕੱਟੀ ਦੇ ਵੀ ਆ ਗਿਆ ਸੱਜੇ ਹੱਥ ਤੇ ਮੈਂ ਤੇ ਖੱਬੇ ਹੱਥ ਨਾ ਘਾਟਿਆ।
ਹਾਂ ਹਾਂਜੀ ਹਾਂਜੀ। ਹਾਂ ਹਾਂਜੀ ਲਿਆ ਖੋਲ ਚ।
ਚਲੋ ਤੋਰੀ ਭਾਈ। ਦੁੱਧ ਅੱਠ ਕਿਲੋ ਸੱਜਣੋਂ, ਝੋਟੀ ਚੰਗੀ ਆ।
ਹਾਂਜੀ ਹਾਂਜੀ ਅੱਠ।
ਇੱਕ ਮੀਨ ਠਾਂ ਤੇ ਇੱਕ ਕੁੰਡਾ ਸੱਜਣੋਂ। ਤੇ ਮੈਂ ਚੰਗੀ ਆ, ਕੱਟ ਖੱਬੇ ਬੰਨੇ ਆ ਗਿਆ ਤੇ ਕੱਟੀ ਦੇ ਸੱਜੇ ਬੰਨੇ ਆ ਗਿਆ। ਇਹ ਪਲੂਣੀ ਆ ਨਾ, ਪਹਿਲਾ ਸੂਆ ਸੱਜਣੋਂ ਸੂਈ ਹੋਈ ਹੈ, ਪਲੂਣ ਆ ਗਈ ਤੇ ਨੀਲੀ ਪਿਓਰ ਆ ਗਈ, ਠੀਕ ਆ।
ਹਾਂਜੀ ਹਾਂਜੀ। ਹਾਂਜੀ, ਪਹਿਲਾ ਸੂਆ ਜੀ।
ਲਓ ਜੀ, ਤੇ ਕੱਦ ਬੁੱਤ ਪੂਰਾ ਵੱਡਾ ਹੈ, ਛੋਟੇ ਢਾਂਚੇ 'ਚ ਨਹੀਂ, ਵੱਡੇ ਢਾਂਚੇ 'ਚ ਸੱਜਣੋਂ। ਤੇ ਰੇਟ ਬਾਈ ਜੀ?
ਰੇਟ ਤਾਂ ਨੱਬੇ ਹਜ਼ਾਰ ਮੰਗਦੇ, ਪਚਾਸੀ ਹਜ਼ਾਰ ਦੀ ਚਾਹ ਹਾਂ ਨਾ ਦੇ ਦਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ।
ਚਲੋ ਠੀਕ ਆ, ਹੋਰ ਕਰ ਦਿਓ ਘਰ ਆਇਆਂ ਦਾ ਮਾਨ ਤਾਨ।
ਠੀਕ, ਕੋਈ ਕੋਈ ਗੱਲ ਨਹੀਂ, ਤੁਸੀਂ ਕਰ ਦਿਓ ਸੰਸਾਰ ਜਿੰਨਾ ਕਰਨਾ ਤੁਸੀਂ ਆਪਦੇ ਵੱਲੋਂ ਕਰ ਦਿਓ।
ਤੇ ਅੱਛਾ, ਫਿਰ ਦੋ ਹਜ਼ਾਰ ਦਾ ਕਰ ਦਈਏ, ਤਰਾਸੀ ਹਜ਼ਾਰ ਦੀ ਦੇ ਦਈਏ, ਦੇ ਦਿਓ।
ਹਾਂਜੀ, ਕਰ ਦਿਓ। ਤਰਾਸੀ ਹਜ਼ਾਰ ਦੀ ਦੇ ਦਾਂਗੇ।
ਅੱਗੇ ਮੀਣੀ ਆ ਗਈ ਹਨਾ, ਇਹਦਾ ਕੀ ਰਿਕਾਰਡ ਮਾਲਕਾਂ ਨੇ ਦੱਸਿਆ ਮੀਣੀ ਦਾ?
ਹਾਂਜੀ, ਇਹਦਾ ਨਾ ਪੰਦਰਾਂ ਲੀਟਰ ਤੁਹਾਨੂੰ ਦੱਸਿਆ ਜੀ, ਭੂਰਿਆਂ ਤੋਂ ਆਈ।
ਮੈਂ ਮੈਂ ਚੰਗੀ ਖੁੱਲੀ ਲੇਵੇ ਦੀ ਹਨਾ, ਆਸਲ ਪੂਰੇ।
ਹਾਂਜੀ, ਭੂਰਿਆਂ ਤੋਂ ਆਈ, ਅਸਲ ਭੂਰੇ ਲੱਗੋ।
ਲਓ ਸੱਜਣੋ, ਮੈਂ ਚੰਗੀ ਵੱਡੀ ਆ, ਇਹ ਆਸਲ ਭੂਰਿਆਂ ਤੋਂ ਆਈ ਆ ਤੇ ਮੀਣੀ ਆ।
ਹਾਂਜੀ ਹਾਂਜੀ। ਹਾਂਜੀ, ਕਰੀ ਵਿਖਾ।
ਲਓ ਬਾਈ, ਸੂਆ ਤੀਜਾ ਲਾਓ, ਦੂਜਾ ਲਾਓ, ਚੌਥਾ ਲਾਓ, ਇਹ ਤੁਹਾਡੇ ਤੇ ਡਿਪੈਂਡ ਹੋਊਗਾ ਸੱਜਣੋ।
ਹਾਂ ਹਾਂਜੀ ਹਾਂਜੀ।
ਤੇ ਆ ਗਈ ਮੈਂ ਪੂਰੀ ਜ਼ਬਰਦਸਤ ਆ। ਥਣ ਲੇਵਾ ਦੇਖ ਸਕਦੇ ਜੇ, ਚੰਗਾ ਆਰਡਰ ਕੁਆਲਿਟੀ ਤਿਆਰ ਕਰਦੀ,
ਵੱਡਾ ਭਾਂਡਾ ਦਾ ਸੋਲਾਂ ਲੀਟਰ ਨੂੰ ਕੀ ਜਾਂਦਾ ਬੰਦਾ।
ਵਜਨ ਵੱਟਾ ਵੀ ਫੁੱਲ ਆ ਹਨਾ। ਲਓ ਜੀ, ਤੇ ਇਹਦਾ ਸਰਪੰਚ ਸਾਹਿਬ ਰੇਟ
ਇਹਦਾ ਮੰਗਣ ਨੂੰ ਤਾਂ ਮੰਗਦੇ ਆ ਅਸੀਂ ਇੱਕ ਵੀਹ, ਪੰਦਰਾਂ ਦੀਆਂ ਨਾ ਪੰਦਰਾਂ ਦੀ ਛੱਡ ਦਾਂਗੇ।
ਜੀ ਹੋਰ ਕਰਦੇ
ਵੀ ਦੋ ਹਜ਼ਾਰ ਤੁਸੀਂ ਆਪਦੇ ਵੱਲੋਂ ਕਰ ਦਿਓ ਜੀ।
ਦਸ ਦੀ ਨਾ ਦੇ ਦਈਏ? ਹਾਂ ਨਹੀਂ, ਇੱਕ ਲੱਖ ਦਸ ਹਜ਼ਾਰ ਦੀ ਦੇ ਦਈਏ ਹਨਾ।
ਹਾਂਜੀ, ਦੇ ਦਿਓ, ਦਸ ਦੀ ਦੇ ਦਾਂਗੇ। ਠੀਕ ਠੀਕ।
ਅੱਗੇ ਮੈਂ ਫੇਰ ਆ ਗਈ ਨੀਲੀ ਰਾਵੀ, ਨੀਲੀ ਦੀਆਂ ਹੀ ਆ ਤਕਰੀਬਨ ਮੱਝਾਂ ਆਪਣੇ ਕੋਲ ਹਨਾ।
ਨੀਲੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹ ਮੋਹਰਾ ਜੀ ਦੇ ਨੀਲੀ ਦੀਆਂ ਦੋ।
ਹਾਂ, ਸਾਰੀਆਂ ਨੀਲੀ ਦੀਆਂ, ਪੈਰਾਂ ਦੇ ਨਿਸ਼ਾਨ, ਠੋਡੀ ਤੇ ਮੱਥੇ ਬੱਲ ਫੁੱਲੀਆਂ ਹੈ।
ਹਾਂਜੀ ਹਾਂਜੀ।
ਤੇ ਸੱਜਣੋਂ ਹਰ ਇੱਕ ਨਿਸ਼ਾਨੀ ਬਣਾਉਂਦੀਆਂ ਨੀਲੀ ਦਾ ਹੀ ਮਾਲ, ਕਿਉਂਕਿ ਬਾਰਡਰ ਏਰੀਏ ਚੋਂ ਨੀਲੀ ਖਾਸ ਕਰਕੇ ਮਿਲਣੀ ਆ।
ਹਾਂਜੀ ਹਾਂਜੀ।
ਇਹ ਵੀ ਮਧਰੀਆਂ ਗੋਡੀਆਂ ਦੀ ਮੈਂ ਇਹਦੇ ਦਿਨ ਸਰਪੰਚ ਸਾਹਿਬ ਕਿੰਨੇ ਪ੍ਰੋਪਰ ਹੈਗੇ ਆ?
ਬਰੋਬਰ ਦਸ ਕੁ ਦਿਨ ਲੈ ਜਾਊਗੇ।
ਓਕੇ, ਲਓ ਜੀ, ਦਸ ਦਿਨ ਦੀ ਕੱਚੀ ਸੱਜਣੋ,
ਹਾਂਜੀ ਹਾਂਜੀ।
ਇਹ ਜੱਤ ਵਾਲੀ ਮੈਂ ਆ ਗਈ ਬਿਲਕੁਲ।
ਹਾਂ ਹਾਂਜੀ।
ਤੇ ਮਾਲਕਾਂ ਨੇ ਕੋਈ ਦੱਸਿਆ ਦਾ ਰਿਕਾਰਡ?
ਰਿਕਾਰਡ ਇਹਦਾ ਵੀ ਦਸ ਗਿਆਰਾਂ ਲੀਟਰ ਹੀ ਇਹਨਾਂ ਦੱਸਿਆ।
ਠੀਕ ਆ, ਦਸ ਗਿਆਰਾਂ ਕਿਲੋ।
ਹਾਂਜੀ ਹਾਂਜੀ
ਲਓ ਜੀ, ਜੱਤ ਵਾਲੀ ਜੀ ਬਿਲਕੁਲ ਰਾਜੀ ਬਾਜੀ ਫੁੱਲ ਆ।
ਹਾਂਜੀ
ਤੇ ਇੱਕ ਰਾ ਪੂਛ ਫੜ ਕੇ ਲੇਵੇ ਦੀ ਬਣਤਰ ਦਿਖਾ ਦਿਓ।
ਹਾਂਜੀ।
ਸਰਪੰਚ ਸਾਹਿਬ, ਇਹਦਾ ਰੇਟ ਕੀ ਕਰ ਦੇਣਾ ਏ?
ਇਹਦਾ ਨੱਬੇ ਹਜ਼ਾਰ ਰੇਟ ਆ ਤੇ ਛਿਆਸੀ ਦੇ ਦਾਂਗੇ।
ਹਾਂ, ਛਿਆਸੀ ਹਜ਼ਾਰ ਦੀ ਦੇ ਦੇਣਗੇ ਸੱਜਣੋ।
ਹਾਂਜੀ ਹਾਂਜੀ ਹਾਂਜੀ
ਮੈਂ ਚੰਗੀ ਆ, ਜੱਤ ਵਾਲੀ ਮੈਂ ਆ।
ਹਾਂਜੀ ਹਾਂਜੀ
ਤੇ ਪੰਜਵੇਂ ਨੰਬਰ ਤੇ ਆ ਗਈ ਮੈਂ ਵੱਡੀ, ਬੱਚਾ ਵੀ ਮਗਰ ਨੀਲੀ ਦਾ, ਕੱਟੀ ਤੇ ਕੱਟਾ ਜੀ?
ਹਾਂਜੀ। ਕੱਟਾ ਕੱਟਾ ਜੀ।
ਕੱਟਾ ਆ ਗਿਆ, ਮੇਲ ਕਾਫ ਬੱਚਾ ਆ ਗਿਆ ਤੇ ਬਿਲਕੁਲ ਮੋਢੇ ਤੇ ਆਉਂਦੀ ਹੈ ਸੱਜਣੋ।
ਹਾਂਜੀ ਹਾਂਜੀ।
ਠੀਕ ਆ ਸਰਪੰਚ ਸਾਹਿਬ, ਕੱਦ ਚੰਗਾ ਤੇ ਦੁੱਧ ਹੁਣ ਕਿੰਨਾ ਕੁ ਮਿਲਕ ਤੇ ਚੱਲ ਰਹੀ ਆ?
ਆਹ ਕੱਦ ਦਾ ਵੇਖੋ। ਦੁੱਧ ਦਾ ਨਾ ਹੋਏਗਾ ਚੌਦਾਂ ਲੀਟਰ, ਆਪਾਂ ਤੇਰਾਂ ਦੀ ਗਰੰਟੀ ਦਾਂਗੇ।
ਤੇਰਾਂ ਕਿਲੋ ਦੀ ਗਰੰਟੀ ਦੇਵਾਂਗੇ।
ਹਾਂਜੀ ਹਾਂਜੀ
ਤੇ ਇਹ ਮੈਂ ਇਹ ਇਹ ਏਰੀਏ ਦੀ ਆ, ਮਸਤਗੜ੍ਹ ਜਿਵੇਂ ਕਹਿ ਸਕਦੇ ਆ, ਪੂਰੇ ਇਹ ਬਿਲਕੁਲ ਲਾਗੇ ਲਾਗੇ ਪਿੰਡ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਦਾ ਸੱਜਣੋ ਪੂਰਾ ਕੱਦ ਵੱਡਾ ਹੈ ਤੇ ਨਿੱਕੀ ਗੋਲ ਸਿੰਗੀ ਆ, ਕਿੰਗਰਿਆਂ ਵਾਲਾ ਬਿੰਦੀਆਂ ਵਾਲਾ ਜਿਹਨੂੰ ਸਿੰਗ ਕਹਿ ਸਕਦੇ ਆ। ਲਓ ਜੀ, ਤੇ ਇਹਦਾ ਰੇਟ ਸਰਪੰਚ ਸਾਹਿਬ ਇੱਕ ਚਾਲੀ ਚੋਂ ਕੀ ਕਰ ਦੇਣਾ ਪਿਆਰ ਮੁਹੱਬਤ?
ਇਹਦਾ ਇੱਕ ਚਾਲੀ। ਵੀਹ ਵੀਹ ਦੀ ਦੇ ਦਾਂਗੇ।
ਇੱਕ ਤੀਹ, ਵੀਹ ਦੀ ਹੋਰ ਹੋ ਜੂ, ਹੋਰ ਹੋ ਜੂ, ਬਿਲਕੁਲ ਫਿਕਸ ਹੀ ਆ।
ਨਹੀਂ, ਵੀਹ ਦੀ, ਵੀਹ ਦੀ ਸ਼ਾਇਦ। ਹਾਂਜੀ। ਨਹੀਂ, ਮੈਂ ਮ- ਰੇਟ ਇੰਨਾ ਹੀ ਹਾਂ ਪੱਧਰ ਹੀ ਕਰਤਾ।
ਓਕੇ ਜੀ, ਇੱਕ ਆ ਗਈ ਵੈੜ ਅੱਗੇ ਹਨਾ, ਕਿੰਨਾ ਕੁ ਰਿਕਾਰਡ ਆ?
ਹਾਂਜੀ, ਕੋਈ ਕਸਰ। ਹਾਂਜੀ, ਵਾਈਡ ਆ ਗਈ। ਇਹਦਾ ਸੋਲਾਂ ਲੀਟਰ ਜੀ ਉਹਨਾਂ ਦੱਸਿਆ ਘਰ ਵਾਲਿਆਂ।
ਸੋਲਾਂ ਪਲੱਸ ਚੱਲਦੀ ਰਹੀ ਹੈ ਹਨਾ।
ਹਾਂਜੀ ਹਾਂਜੀ।
ਦੂਜਾ ਸੂਆ ਸੂਣੀ ਆ?
ਦੂਜਾ ਸੂਆ ਜੀ।
ਠੀਕ ਆ। ਲਓ ਸੱਜਣੋ, ਐਚ ਐਫ ਦੀ ਵੈੜ ਆ ਤੇ ਦਿਨ ਪ੍ਰੋਪਰ ਕੋਈ ਪੰਜ ਲੈ ਜੇ, ਅੱਠ ਲੈ ਜੇ ਹਨਾ, ਦਸ ਵੀ।
ਦੇਣ ਦਸ, ਹਾਂਜੀ, ਦਸ ਵਜੇ ਜਾ ਸਕਦੀ ਆ ਹਲੇ ਤਾਂ ਕੋਈ। ਹਾਂ, ਸੀਲ ਵੀ ਕਿੱਡੀ ਵੇਖੋ।
ਲਓ ਜੀ, ਹਾਂ ਪੂਰੀ ਸੋਹਣੀ ਆ, ਚੰਗੀ ਸੋਹਣੀ ਸ਼ਾਈਨਿੰਗ ਸ਼ੂਨਿੰਗ ਆ ਗਈ ਆ।
ਹਾਂਜੀ ਹਾਂਜੀ। ਸੀਲ ਬੜੀ ਆ ਜੀ।
ਤੇ ਓਕੇ ਜੀ, ਓਕੇ ਜੀ। ਲਓ ਜੀ, ਹਾਂ ਸੀਲ ਤੇ ਫਿਰ ਬਈ ਯਾਦ ਨਸਲ ਆ।
ਇੱਧਰ ਦੇਖੋ।
ਤੇ ਰੇਟ ਸਰਪੰਚ ਸਾਹਿਬ ਇਹਦਾ?
ਇਹਦਾ ਪਚਵੰਜਾ ਹਜ਼ਾਰ ਰੇਟ ਆ, ਪੰਜਾਹ ਹਜ਼ਾਰ ਦੀ ਹਾਂ ਨਾ ਛੱਡਦਾ।
ਅੱਛਾ, ਪੰਜਾਹ ਹਜ਼ਾਰ ਦੀ, ਠੀਕ ਆ।
ਹਾਂਜੀ ਹਾਂਜੀ।
ਹੋਰ ਕਰ ਦਿਓ ਘਰ ਆਏ ਦਾ ਮਾਨ ਤਾਨ, ਹਜ਼ਾਰ ਹੋਰ ਛੱਡ ਦਿਓ, ਉਣੰਜਾ।
ਉਹ ਛੇ ਛੱਡਦਾ ਛੱਡਦਾ ਛੱਡਦਾ, ਚੁਰੰਜਾ ਹਜ਼ਾਰ ਦੀ ਦੇ ਦਾਂ।
ਠੀਕ ਆ। ਲਓ ਜੀ, ਉਣੰਜਾ ਹਜ਼ਾਰ ਦੀ ਸੱਜਣੋ ਮਿਲ ਹਾਂ ਉਣੰਜਾ।
ਹਾਂਜੀ ਹਾਂਜੀ।